ਪੁਲਿਸ ਪਾਰਟੀ ਤੇ ਜਾਨੋਂ ਮਾਰਨ ਦੀ ਨੀਅਤ ਨਾਲ ਗੋਲੀਆਂ ਚਲਾਈਆਂ ਤੇ ਪੁਲਿਸ ਪਾਰਟੀ ਨੇ ਵੀ ਰਿਟੈਲੀਏਟਰੀ ਫਾਇਰ ਕੀਤਾ। ਮੈਂ ਸਾਰੇ ਕ੍ਰਿਮੀਨਲ ਅਤੇ ਗੈਂਗਸਟਰ ਅਨਸਰਾਂ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜੇਕਰ ਪਟਿਆਲੇ 'ਚ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਰੇ ਸੋਚਿਆ ਤੇ ਅਸੀਂ ਟਰੇਸ ਵੀ ਕਰਾਂਗੇ, ਡਿਟੈਕਟ ਵੀ ਕਰਾਂਗੇ ਤੇ ਜਾਬਤੇ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਅਮਲ 'ਚ ਲੈ ਕੇ ਆਵਾਂਗੇ।
ਸਰ, ਚਾਰੇ ਨੋਮੀਨੇਟ
ਇਹਦੇ 'ਚ ਬਾਕੀ ਮੈਂ ਅਜੇ ਕਰ ਰਿਹਾ ਜੀ ਕਾਈਂਡਲੀ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹ ਵੀ ਆਇਡੈਂਟੀਫਾਈਡ ਨੇ, ਉਹਨਾਂ ਦੀ ਵੀ ਅਰੈਸਟ ਲਈ ਟੀਮਾਂ ਬਾਹਰ ਨਿਕਲੀਆਂ ਹੋਈਆਂ ਤੇ ਬਹੁਤ ਛੇਤੀ ਅਸੀਂ ਉਹਨਾਂ ਨੂੰ ਵੀ ਅਰੈਸਟ ਕੀਤਾ ਕਰਾਂਗੇ। ਤੇ ਜਿਹੜੇ ਹੋਰ ਦੋ ਦੋਸ਼ੀ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਦਿੱਤੀ ਸੀ, ਠਾਰ ਦਿੱਤੀ ਸੀ, ਉਹ ਵੀ ਮੁੰਡੇ ਅਰੈਸਟ ਕਰਕੇ ਉਹਨਾਂ ਤੇ separate F I R register ਕੀਤੀ ਗਈ ਹੈ ਤੇ ਇੱਕ ਵੈਪਨ ਦੀ ਬਰਾਮਦਗੀ ਉਹਨਾਂ ਤੋਂ ਵੀ ਹੋਈ ਹੈ। ਤੇ ਇਸ ਸਨਸਨੀਖੇਜ਼ ਵਾਰਦਾਤ ਨਾਲ ਜਿਹੜਾ ਇੱਕ ਸਹਿਮ ਦਾ ਮਾਹੌਲ ਸੀਗਾ, Patiala ਪੁਲਿਸ ਨੇ ਰਿਕਾਰਡ ਟਾਈਮ 'ਚ, ਜਿਵੇਂ ਬੀਤੇ ਦਿਨੀ ਵੀ ਅਸੀਂ ਫੌਰੀ ਕਾਰਵਾਈ ਕਰਦੇ ਹਾਂ, ਉਹ ਕਾਰਵਾਈ ਕਰਦੇ ਹੋਏ ਜਿਹੜਾ ਟਰਸਟ ਆ ਉਹ ਦੁਬਾਰੇ ਜਿਹੜਾ ਬਣਾਇਆ ਆ। ਤੇ ਮੈਂ ਸਾਰੇ ਕ੍ਰਿਮੀਨਲ ਅਨਸਰਾਂ ਨੂੰ ਇੱਕ ਸਟਰੋਂਗ ਮੈਸੇਜ ਦੇਣਾ ਚਾਹੁੰਦਾ ਹਾਂ ਕਿ Patiala ਪੁਲਿਸ ਪੂਰੀ ਤਰ੍ਹਾਂ ਚਾਕ ਚੌਬੰਦ ਅਤੇ ਮੁਸਤੈਦ ਹੈਗੀ ਆ ਤੇ ਅਸੀਂ prevention and detection of crime ਤੇ ਪੁਰਜ਼ੋਰ ਫੋਕਸ ਕਰਦੇ ਹਾਂ। ਹੁਣ ਹੁਣ ਆਰਾਮ ਨਾਲ ਪੁੱਛੋ ਜੀ।
ਸਰ, ਇਸ ਦੇ ਪਿੱਛੇ ਜਿਹੜੇ ਪਿੱਛੇ ਵੇਰਵਾ ਦਿੱਤਾ ਹੋਇਆ ਜੀ, ਇਹ ਚਾਰੇ ਨੋਮੀਨੇਟ ਨੇ ਜੀ ਇਸ ਮਰਡਰ ਲਈ ਜੀ?
ਹਾਂ ਹੂੰ ਹਾਂਜੀ ਹਾਂਜੀ ਬਿਲਕੁਲ ਜੀ, ਇਹਨਾਂ ਦਾ ਬਾਕੀਆਂ ਦਾ ਵੀ ਸਾਰਾ ਰੋਲ ਵੀ ਵੈਰੀਫਾਈ ਕਰ ਰਹੇ ਹਾਂ ਤੇ ਅਰੈਸਟ ਵੀ ਕਰਾਂਗੇ ਜੀ।
ਪਨਾਹ ਦੇਣ ਵਾਲੇ ਵੀ ਅਰੈਸਟ ਕਰ ਲਏ ਸਰ?
ਹਾਂਜੀ,
ਐਫ I R ਤਿੰਨ ਨੇ ਸਰ, ਇੱਕ ਅਠਾਰਾਂ ਨੰਬਰ, ਇੱਕ ਪੰਜ ਨੰਬਰ, ਇੱਕ
sir, ਇੱਥੇ ਟੋਟਲ ਕਿੰਨੇ ਮੁੰਡੇ ਸੀ?
ਇੱਥੇ ਚਾਰ ਮਰਡਰ 'ਚ ਚਾਰ ਦੋਸ਼ੀ ਇਨਵੋਲਵ ਸੀਗੇ ਜੀ।
ਚੌਦਾਂ।
ਹਾਂਜੀ,
ਸਾਰੇ ਗੱਡੀਆਂ ਜਿਹੜੀਆਂ ਨੇ, ਇਹ ਵੇਚਣ ਦੀ ਨੀਤ ਨਾਲ ਖੋਹਦੇ ਸੀ ਜਾਂ ਕਿਸੇ ਕ੍ਰਾਈਮ ਦੇ ਵਿੱਚ ਯੂਜ਼ ਕਰਨਾ?
ਦੇਖੋ, ਇਹ ਬੜਾ ਵਧੀਆ ਸਵਾਲ ਆ। ਇਹਨਾਂ ਨੇ ਉਸੇ ਸਮੇਂ ਜਿੱਦਣ ਸਾਡੇ ਵਾਰਦਾਤ ਕੀਤੀ ਆ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਇਹਨਾਂ ਨੇ ਲੁਧਿਆਣੇ 'ਚ ਵੀ ਇੱਕ ਆਈ ਟਵੰਟੀ ਗੱਡੀ ਖੋਹੀ ਸੀ ਤੇ ਲੁਧਿਆਣੇ ਦਾ ਵੀ ਉਹ ਕ੍ਰਾਈਮ ਇਸ ਦੇ ਨਾਲ ਟਰੇਸ ਹੋਇਆ ਆ। ਲੁਧਿਆਣਾ ਪੁਲਿਸ ਨੇ ਸੈਪਰੇਟ ਮੁਕੱਦਮਾ ਦਰਜ ਕੀਤਾ ਸੀ। ਇਹਨਾਂ ਨੇ ਬੰਦੂਕ ਦੀ ਨੋਕ ਤੇ ਲੁਧਿਆਣੇ 'ਚ ਵੀ ਉਸੇ ਸਾਡੀ ਵਾਰਦਾਤ ਤੋਂ ਚੰਦ ਘੰਟੇ ਪਹਿਲਾਂ ਲੁਧਿਆਣੇ ਵਾਰਦਾਤ ਕੀਤੀ ਸੀ। ਮਤਲਬ ਇਹ ਹਾਰਡਕੋਰ ਕ੍ਰਿਮੀਨਲ ਨੇ ਐਂਡ ਲਗਾਤਾਰ ਵਾਰਦਾਤਾਂ ਕਰ ਰਹੇ ਸੀਗੇ ਐਂਡ ਗੱਡੀ ਖੋਹਣ 'ਚ ਜਦੋਂ ਵੀ ਕੋਈ ਇਹਨਾਂ ਨੂੰ ਕੋਈ ਵਿਰੋਧਤਾ ਕਰਦਾ ਸੀ ਤੇ ਉਹਦਾ ਬੜੀ ਬੇਰਹਿਮੀ ਨਾਲ ਇਹਨਾਂ ਨੇ ਕਤਲ ਵੀ ਕਰਤਾ ਤੇ ਲੁਧਿਆਣੇ ਵਾਲੀ ਵਾਰਦਾਤ ਵੀ ਇਹਦੇ ਨਾਲ ਟਰੇਸ ਹੋਈ।
Thank you.
Police party ਤੇ ਜਾਨੋਂ ਮਾਰਨ ਦੀ ਨੀਅਤ ਨਾਲ ਗੋਲੀਆਂ ਚਲਾਈਆਂ ਤੇ ਪੁਲਿਸ ਪਾਰਟੀ ਨੇ ਵੀ ਰਿਟੈਲੀਏਟਰੀ ਫਾਇਰ ਕੀਤਾ। ਮੈਂ ਸਾਰੇ ਕ੍ਰਿਮੀਨਲ ਅਤੇ ਗੈਂਗਸਟਰ ਅਨਸਰਾਂ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜੇਕਰ ਪਟਿਆਲੇ 'ਚ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਰੇ ਸੋਚਿਆ ਤੇ ਅਸੀਂ ਟਰੇਸ ਵੀ ਕਰਾਂਗੇ, ਡਿਟੈਕਟ ਵੀ ਕਰਾਂਗੇ ਤੇ ਜਾਬਤੇ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਅਮਲ 'ਚ ਲੈ ਕੇ ਆਵਾਂਗੇ।
ਸਰ, ਚਾਰੇ ਨੋਮੀਨੇਟ
ਇਹਦੇ 'ਚ ਬਾਕੀ ਮੈਂ ਅਜੇ ਕਰ ਰਿਹਾ ਜੀ ਕਾਈਂਡਲੀ। ਬਾਕੀ ਜਿਹੜੇ ਦੋ ਦੋਸ਼ੀ ਨੇ, ਉਹ ਵੀ ਆਇਡੈਂਟੀਫਾਈਡ ਨੇ, ਉਹਨਾਂ ਦੀ ਵੀ ਅਰੈਸਟ ਲਈ ਟੀਮਾਂ ਬਾਹਰ ਨਿਕਲੀਆਂ ਹੋਈਆਂ ਤੇ ਬਹੁਤ ਛੇਤੀ ਅਸੀਂ ਉਹਨਾਂ ਨੂੰ ਵੀ ਅਰੈਸਟ ਕੀਤਾ ਕਰਾਂਗੇ। ਤੇ ਜਿਹੜੇ ਹੋਰ ਦੋ ਦੋਸ਼ੀ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਦਿੱਤੀ ਸੀ, ਠਾਰ ਦਿੱਤੀ ਸੀ, ਉਹ ਵੀ ਮੁੰਡੇ ਅਰੈਸਟ ਕਰਕੇ ਉਹਨਾਂ ਤੇ separate F I R register ਕੀਤੀ ਗਈ ਹੈ ਤੇ ਇੱਕ ਵੈਪਨ ਦੀ ਬਰਾਮਦਗੀ ਉਹਨਾਂ ਤੋਂ ਵੀ ਹੋਈ ਹੈ। ਤੇ ਇਸ ਸਨਸਨੀਖੇਜ਼ ਵਾਰਦਾਤ ਨਾਲ ਜਿਹੜਾ ਇੱਕ ਸਹਿਮ ਦਾ ਮਾਹੌਲ ਸੀਗਾ, Patiala ਪੁਲਿਸ ਨੇ ਰਿਕਾਰਡ ਟਾਈਮ 'ਚ, ਜਿਵੇਂ ਬੀਤੇ ਦਿਨੀ ਵੀ ਅਸੀਂ ਫੌਰੀ ਕਾਰਵਾਈ ਕਰਦੇ ਹਾਂ, ਉਹ ਕਾਰਵਾਈ ਕਰਦੇ ਹੋਏ ਜਿਹੜਾ ਟਰਸਟ ਆ ਉਹ ਦੁਬਾਰੇ ਜਿਹੜਾ ਬਣਾਇਆ ਆ। ਤੇ ਮੈਂ ਸਾਰੇ ਕ੍ਰਿਮੀਨਲ ਅਨਸਰਾਂ ਨੂੰ ਇੱਕ ਸਟਰੋਂਗ ਮੈਸੇਜ ਦੇਣਾ ਚਾਹੁੰਦਾ ਹਾਂ ਕਿ Patiala ਪੁਲਿਸ ਪੂਰੀ ਤਰ੍ਹਾਂ ਚਾਕ ਚੌਬੰਦ ਅਤੇ ਮੁਸਤੈਦ ਹੈਗੀ ਆ ਤੇ ਅਸੀਂ prevention and detection of crime ਤੇ ਪੁਰਜ਼ੋਰ ਫੋਕਸ ਕਰਦੇ ਹਾਂ। ਹੁਣ ਹੁਣ ਆਰਾਮ ਨਾਲ ਪੁੱਛੋ ਜੀ।
ਸਰ, ਇਸ ਜਿਹੜੇ ਪਿੱਛੇ ਜਿਹੜੇ ਪਿੱਛੇ ਵੇਰਵਾ ਦਿੱਤਾ ਹੋਇਆ ਜੀ, ਇਹ ਚਾਰੇ ਨੋਮੀਨੇਟ ਨੇ ਜੀ ਇਸ ਮਰਡਰ ਲਈ?
ਹਾਂ, ਹੂੰ ਹਾਂਜੀ ਹਾਂਜੀ ਬਿਲਕੁਲ ਜੀ, ਇਹਨਾਂ ਦਾ ਬਾਕੀਆਂ ਦਾ ਵੀ ਸਾਰਾ ਰੋਲ ਵੀ ਵੈਰੀਫਾਈ ਕਰ ਰਹੇ ਹਾਂ ਤੇ ਅਰੈਸਟ ਵੀ ਕਰਾਂਗੇ ਜੀ।
ਪਨਾਹ ਦੇਣ ਵਾਲੇ ਵੀ ਅਰੈਸਟ ਕਰ ਲਏ ਸਰ?
ਹਾਂਜੀ,
ਐਫ I R ਤਿੰਨ ਨੇ ਸਰ, ਇੱਕ ਅਠਾਰਾਂ ਨੰਬਰ, ਇੱਕ ਪੰਜ ਨੰਬਰ, ਇੱਕ
ਟੋਟਲ ਕਿੰਨੇ ਮੁੰਡੇ ਸੀ?
ਇੱਥੇ ਚਾਰ ਮਰਡਰ 'ਚ ਚਾਰ ਦੋਸ਼ੀ ਇਨਵੋਲਵ ਸੀਗੇ ਜੀ।
ਚੌਦਾਂ।
ਹਾਂਜੀ,
ਸਾਰੇ ਗੱਡੀਆਂ ਜਿਹੜੀਆਂ ਨੇ, ਇਹ ਵੇਚਣ ਦੀ ਨੀਅਤ ਨਾਲ ਖੋਹਦੇ ਸੀ ਜਾਂ ਕਿਸੇ ਕ੍ਰਾਈਮ ਦੇ ਵਿੱਚ ਯੂਜ਼ ਕਰਨਾ?
ਦੇਖੋ, ਇਹ ਬੜਾ ਵਧੀਆ ਸਵਾਲ ਆ। ਇਹਨਾਂ ਨੇ ਉਸੇ ਸਮੇਂ ਜਿੱਦਣ ਸਾਡੇ ਵਾਰਦਾਤ ਕੀਤੀ ਆ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਇਹਨਾਂ ਨੇ ਲੁਧਿਆਣੇ 'ਚ ਵੀ ਇੱਕ ਆਈ ਟਵੰਟੀ ਗੱਡੀ ਖੋਹੀ ਸੀ ਤੇ ਲੁਧਿਆਣੇ ਦਾ ਵੀ ਉਹ ਕ੍ਰਾਈਮ ਇਸ ਦੇ ਨਾਲ ਟਰੇਸ ਹੋਇਆ ਆ। ਲੁਧਿਆਣਾ ਪੁਲਿਸ ਨੇ ਸੈਪਰੇਟ ਮੁਕੱਦਮਾ ਦਰਜ ਕੀਤਾ ਸੀ। ਇਹਨਾਂ ਨੇ ਬੰਦੂਕ ਦੀ ਨੋਕ ਤੇ ਲੁਧਿਆਣੇ 'ਚ ਵੀ ਉਸੇ ਸਾਡੀ ਵਾਰਦਾਤ ਤੋਂ ਚੰਦ ਘੰਟੇ ਪਹਿਲਾਂ ਲੁਧਿਆਣੇ ਵਾਰਦਾਤ ਕੀਤੀ ਸੀ। ਮਤਲਬ ਇਹ ਹਾਰਡਕੋਰ ਕ੍ਰਿਮੀਨਲ ਨੇ ਐਂਡ ਲਗਾਤਾਰ ਵਾਰਦਾਤਾਂ ਕਰ ਰਹੇ ਸੀਗੇ ਐਂਡ ਗੱਡੀ ਖੋਹਣ 'ਚ ਜਦੋਂ ਵੀ ਕੋਈ ਇਹਨਾਂ ਨੂੰ ਕੋਈ ਵਿਰੋਧਤਾ ਕਰਦਾ ਸੀ ਤੇ ਉਹਦਾ ਬੜੀ ਬੇਰਹਿਮੀ ਨਾਲ ਇਹਨਾਂ ਨੇ ਕਤਲ ਵੀ ਕਰਤਾ ਤੇ ਲੁਧਿਆਣੇ ਵਾਲੀ ਵਾਰਦਾਤ ਵੀ ਇਹਦੇ ਨਾਲ ਟਰੇਸ ਹੋਈ।
Thank you.